ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੀ ਜਿੰਦ ਜਾਨ ਵਾਲੀ ਝੋਟੀ ਦਿਖਾਉਣੀ ਹੈ ਘਰੇਲੂ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਗੁਰਮੁਖ ਪੋਤਨਾ।
ਠੀਕ ਹੈ, ਨਾਮ ਗੁਰਮੁਖ, ਪਿੰਡ ਪੋਤਨਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
99151 33794।
99151 33 33794।
794।
ਜਿਹੜੀ ਆਪਾਂ ਅੱਜ ਝੋਟੀ ਵਿਕਾਊ ਕਰੀਏ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਤੀਜੇ ਸੂਏ ਸੂੰਦੀ ਆ ਹੁਣ।
ਠੀਕ ਹੈ, ਘਰ ਦੀ ਜੰਪਲ ਆਪਣੀ?
ਵੀਰੇ ਘਰ ਦੀ ਹੈ।
ਠੀਕ ਹੈ, ਜ਼ਿਆਦਾ ਆਪਾਂ ਦੇਖਿਆ ਪਸ਼ੂ ਮੱਝਾਂ ਪੰਜ ਸੱਤ ਰੱਖੇ ਆਪਣੇ ਕੋਲ ਹਨਾ, ਤੇ ਜੋ ਜ਼ਿਆਦਾ ਹੋਏ ਨੇ ਇੱਕ ਦੀ ਵੇਚ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ, ਦੂਜੇ ਸੂਏ ਦੁੱਧ ਕਿੰਨਾ ਚੋਇਆ ਇਹਦਾ ਆਪਾਂ?
ਇਹ ਦੂਜੇ ਸੂਏ ਵੀਰੇ 13 14 ਕਿਲੋ ਮੈਂ ਨਾਰਮਲੀ ਚੋਇਆ ਗਾ।
ਠੀਕ ਹੈ, 14 ਕਿਲੋ ਦੁੱਧ ਦੂਜੇ ਸੂਏ ਆਪਾਂ ਚੋਲਿਆ ਇਹਦਾ।
ਹਾਂ।
ਹੁਣ ਟੀਕਾ ਕਿਹੜਾ ਭਰਾਇਆ ਵਾ ਇਹਦੇ?
ਹੁਣ ਵੀਰੇ ਟੀਕਾ ਤਾਂ ਡਾਕਟਰ ਦਾ ਹੀ ਭਰਿਆ ਵਾ, ਮੇਰੇ ਚੇਤੇ ਚੁੱਤੇ ਨਹੀਂ ਹੈਗਾ, ਮੈਂ ਐਵੇਂ ਕਹਤਾ ਨਾ।
ਮਤਲਬ ਚੰਗਾ ਭਰਾਇਆ ਵਾ, ਵਧੀਆ?
ਹਾਂ ਵੀਰੇ, ਟੀਕੇ ਮੈਂ ਚੰਗੇ ਭਰਾਉਣਾ ਸਾਰੇ।
ਪਿਛਲੀ ਵਾਰ ਬੱਚਾ ਵਧੀਆ ਪਾਇਆ ਸੀ ਨੇ?
ਹਾਂ ਵੀਰੇ, ਪਿਛਲੀ ਵਾਰ ਦੋ ਕੱਟੀਆਂ ਦਿੱਤੀਆਂ ਨੇ, ਪਿੰਡ ਦਿੱਤੀਆਂ ਮੈਂ ਮੁੰਡਿਆਂ ਨੂੰ।
ਠੀਕ ਹੈ।
ਤੇ ਐਤਕੀ ਦੇਖੋ ਕਰਨ ਕੀ ਹੈ ਕਿਹੜਾ ਬੱਚਾ।
ਠੀਕ ਹੈ, ਹੁਣ ਦਿਨ ਕਿਆ ਬਾਕੀ ਇਹਦੇ?
ਹੁਣ ਦਿਨ ਵੀਰੇ ਇਹ 5-6 ਦਿਨ ਦਾ, 20 ਤੇ 21 ਤਰੀਕ ਨੂੰ ਦਿਨ ਇਹਦੇ ਪੂਰੇ ਹੁੰਦੇ ਆ।
ਠੀਕ ਹੈ, ਲਗਭਗ 4-5 ਦਿਨ ਲੈ ਜੂ ਅਜੇ।
ਹਾਂ ਵੀਰੇ, ਲੈ ਜੂਗੇ ਨਾ।
ਚੋਣ ਚਵਾ ਦੀ ਓਕੇ ਜਮਾ?
ਵੀਰੇ ਓਕੇ ਓਕੇ ਜਮਾ।
ਧਾਰਾ ਧੂਰਾ ਇੱਕ ਨੰਬਰ ਆ?
ਵੀਰੇ ਕਹਿਣ ਦੀ ਲੋੜ ਹੀ ਨਹੀਂ ਯਾਰ।
ਠੀਕ ਹੈ, ਮੰਨ ਲਾ ਵੀ ਘਰ ਦੁੱਧ ਪੀਣ ਵਾਸਤੇ ਚੰਗੀ ਬਰੀਡ ਤਿਆਰ ਕਰਨ ਲਈ ਝੋਟੀ ਹੈ ਅੱਗੇ।
ਹਾਂ ਵੀਰੇ, ਚੰਗੀ ਚੰਗੀ ਆ।
ਤੇ ਇਹਦਾ ਭਾਅ ਆਪਾਂ ਕੀ ਰੱਖਿਆ?
ਹਾਂ ਭਾ ਵੀਰੇ ਬਸ ਦੇਣ ਲੈਣੀ ਹੈ ਵੀਰੇ।
ਠੀਕ ਹੈ।
ਭਾ ਤਾਂ ਕਹਿੰਦਾ ਮੈਂ ਕਿੰਨਾ ਕਿੰਨਾ ਮਰਜ਼ੀ ਕਰ ਲਏ ਹਨਾ ਜੀ।
ਠੀਕ ਹੈ।
ਤੇ 1.60 ਦੀ ਮੈਂ ਦੇਣੀ ਹੈ ਝੋਟੀ।
ਮਾਨ ਤਾਂ ਮਾੜਾ ਮੋਟਾ ਹੋ ਜਾਊਗਾ?
ਹਾਂ ਵੀਰੇ, ਕਰਦਾ ਕੋਈ ਗੱਲ ਨਹੀਂ, ਘਰੇ ਆਇਆ ਤਾਂ ਬਾਈਆਂ ਦਾ।
ਤੋਰਿਓ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਚੰਗਾ ਤੇ 1,60,000 ਰੁਪਏ ਇਹਦੀ ਹੈਗੀ ਆ ਕੀਮਤ। ਤੀਜਾ ਸੂਆ ਸੂੰਦੀ ਆ। ਪਿੱਠ ਪੁੜੇ ਦੇ ਬਣਤਰ ਕੁਆਲਿਟੀ ਵਗੈਰਾ ਝੋਟੀ ਦੇਖ ਸਕਦੇ ਹੋ। ਨਾੜਾ ਨੂੜਾ ਹਵਾਨੇ ਤੇ ਬਹੁਤ ਚੰਗੀਆਂ, ਰਾਜੀ ਜਿੰਦ ਜਾਨ ਵਾਲੀ ਭਲੀ ਵੀ ਆ। 14 ਕਿਲੋ ਦੁੱਧ ਦੂਜੇ ਸੂਏ ਚ ਹੋਇਆ, ਤੀਜਾ ਸੂਆ ਸੂਣ ਦੇ ਵਿੱਚ 5 ਤੋਂ 6 ਦਿਨ ਬਾਕੀ ਪਏ ਆ। ਟੀਕਾ ਵੀਰ ਕਨਫਰਮ ਕਰ ਦੇਣਗੇ ਕਿਹੜਾ ਲੱਗਿਆ ਉਹ ਡਾਕਟਰ ਨੂੰ ਪੁੱਛ ਕੇ, ਵੈਸੇ ਚੰਗਾ ਭਰਾਇਆ ਵਾ ਕਹਿ ਕੇ। ਤੇ ਬਾਕੀ ਨਾੜਾ ਦੇਖੋ ਹਵਾਨੇ ਤੇ, ਨਾੜਾਂ ਸੋਹਣੀਆਂ, ਲਗਭਗ ਤਿਆਰੀ ਦੇ ਨਜ਼ਦੀਕ ਆ, 5 ਜਾਂ 4 ਦਿਨ ਕੱਢੂਗੀ। ਥਣ ਦੇਖੋ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਤੇ ਰਾਜੀ ਪਲੀ ਵੀ, ਚਮੜੀ 'ਚ ਲਚਕਾ ਵਗੈਰਾ ਬਹੁਤ ਆ ਤੇ ਨਾੜਾ ਵਗੈਰਾ ਹਵਾਨੇ ਦੇ ਇੱਕ ਪਾਸੇ ਨਹੀਂ, ਦੋਨੇ ਪਾਸੇ ਚੰਗੀਆਂ ਦਿਖਾਈ ਦਿੰਦੀਆਂ। ਸੋ ਥਣਾਂ ਦੀ ਬਣਤਰ ਵਗੈਰਾ ਦੇਖੋ, ਮੁੱਠੀ ਵਾਲਾ ਸੋਹਣਾ ਸਾਫ ਸੁਥਰਾ ਥਣ ਹਵਾਨਾ ਦੇਖ ਸਕਦੇ ਹੋ। ਲਗਭਗ 4-5 ਦਿਨ ਬਾਕੀ। 1 ਲੱਖ।
ਪੁਰਾਣੇ ਲਿਆ ਸੀ ਵੀਰੇ ਮੈਂ ਇਹ।
ਹਾਂਜੀ।
ਪੁਰਾਣੇ ਜੀ ਝੋਟੀ ਲਿਆ ਸੀ ਇਹ।
ਅੱਛਾ, ਕੱਟੀ ਲਿਆਏ ਸੀ ਆਪਾਂ ਉਦੋਂ?
ਹਾਂ, ਕੱਟੀ ਲਈ, ਕੱਟੀ ਲੈ ਕੇ ਪਾ ਲਈ।
ਠੀਕ ਹੈ, ਵਧੀਆ ਮੰਨ ਕੇ ਚਲੋ ਬਰੀਡ ਤਿਆਰ ਕਰਦੀ ਆ ਅੱਗੇ।
ਹਾਂ ਵੀਰੇ, ਵਧੀਆ ਵਧੀਆ।
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
99151 33794।
ਪਿੰਡ ਪੋਤਨਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।